ਵਾਹਿਗੁਰੂ।
ਵਾਹਿਗੁਰੂ ਜੀ। ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ,
ਵਾਹਿਗੁਰੂ।
ਜਨਮ ਮਰਨ ਦੁਖ ਜਾਏ। ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਸ ਨਾਹਿ। ਜਲ ਤੇ ਉਪਜਤ ਰੰਗ ਜਿਉ, ਜਲ ਹੀ ਬਿਖੈ ਸਮਾਹੇ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਬਿਰਾਗ। ਗੁਰੂ ਗ੍ਰੰਥ ਸਾਹਿਬ ਉਦਦ। ਬੰਦੋ ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ। ਸਿਰ ਚਰਨਨ ਪਰ ਧਾਰ, ਤਿਨ ਸੰਤਨ ਕੋ ਬੰਦਨਾ। ਸਿਰ ਚਰਨਨ ਪਰ ਧਾਰ। ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ।
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ।
ਓ ਪੂਰਿਆਂ ਗੁਰਾਂ ਦੇ ਜੀ ਗੁਣ ਪੂਰਿਆਂ ਗੁਰਾਂ ਦੇ, ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ,
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ।
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ, ਪੂਰਿਆਂ ਗੁਰਾਂ ਦੇ ਗੁਣ।
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ।
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ ਗੁਣ, ਪੂਰਿਆਂ ਗੁਰਾਂ ਦੇ ਗੁਣ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ, ਪੂਰਿਆਂ ਗੁਰਾਂ ਦੇ ਗੁਣ ਪੂਰਿਆਂ, ਪੂਰਿਆਂ
ਗਾਵੋ ਸੰਗ ਤੇ ਗੁਣ ਪੂਰਿਆਂ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾਵੋ ਸੰਗ ਤੇ ਗੁਣ ਪੂਰਿਆਂ, ਗਾਵੋ ਸੰਗ ਤੇ ਗੁਣ ਪੂਰਿਆਂ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨੈ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਲੰਮੇ ਸਮੇਂ ਤੋਂ ਜੁੜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਰਬੱਤ ਮਾਈ ਭਾਈ ਵੱਡੇ ਭਾਗਾਂ ਵਾਲਿਓ, ਮਹਾਂਪੁਰਖਾਂ ਦੀ ਰਸਨਾ ਤੋਂ ਆਪ ਜੀ ਕਮਾਏ ਹੋਏ ਸ਼ਬਦ ਸ਼ਰਵਣ ਕਰ ਰਹੇ ਹੋ। ਬਾਬਾ ਗੁਰਜੰਟ ਸਿੰਘ ਜੀ ਤੇ ਹੋਰ ਮਹਾਂਪੁਰਖ ਜੋ ਲੰਮੇ ਸਮੇਂ ਤੋਂ ਲੈ ਕੇ ਗੁਰੂ ਦੇ ਚਰਨਾਂ ਦੇ ਨਾਲ ਜੋੜ ਰਹੇ ਹੈ। ਆਓ ਪਹਿਲਾਂ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਮਹਾਂਪੁਰਖਾਂ ਦਾ ਸਾਲਾਨਾ ਸਮਾਗਮ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਬੇਨਤੀ ਕਰਾਂ ਵੀ ਇਸ ਮਹੀਨੇ ਦੇ ਅੰਦਰ ਉਹ ਮਹਾਨ ਇਤਿਹਾਸਕ ਦਿਹਾੜਿਆਂ ਨਾਲ ਅਸੀਂ ਜੁੜੇ ਹਾਂ। ਜਿਵੇਂ ਪਹਿਲਾ ਪ੍ਰਕਾਸ਼ ਦਿਹਾੜਾ, ਸਤਿਗੁਰਾਂ ਦਾ ਵਿਆਹ ਪੁਰਬ, ਸੰਪੂਰਨਤਾ ਦਿਵਸ, ਪਹਿਲੇ ਪ੍ਰਕਾਸ਼ ਦਿਹਾੜੇ ਦਾ ਮਤਲਬ ਹੈ ਵੀ ਕੋਈ ਦੂਜਾ ਵੀ ਹੋਣਾ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ ਜੀ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਤੋਂ ਪੋਥੀਆਂ ਲਿਆਏ, ਸਾਰੀ ਬਾਣੀ ਨੂੰ ਇਕੱਤਰ ਕੀਤਾ, ਭਗਤਾਂ ਦੀ ਬਾਣੀ ਦਰਜ ਕੀਤੀ, ਮਹਾਂਪੁਰਖਾਂ ਦੀ ਸਾਰੀ ਇਕੱਤਰ ਕੀਤੀ ਗਈ ਬਾਣੀ ਬੀੜ ਨੂੰ ਤਿਆਰ ਕੀਤਾ ਗਿਆ। ਉਸ ਸਮੇਂ ਪੋਥੀ ਸਾਹਿਬ ਕਿਹਾ ਜਾਂਦਾ ਸੀ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ ਜੀ।
ਜਦੋਂ ਪਹਿਲਾ ਪ੍ਰਕਾਸ਼ ਹੋਇਆ, ਪਹਿਲਾ ਪ੍ਰਕਾਸ਼ ਕੀਤਾ ਗਿਆ ਤੇ ਪਹਿਲਾ ਮੁਖਵਾਕ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਬਾਬਾ ਬੁੱਢਾ ਸਾਹਿਬ ਜੀ ਨੂੰ ਹੈੱਡ ਗ੍ਰੰਥੀ ਬਣਾਇਆ ਗਿਆ। ਗੁਰੂ ਪਾਤਸ਼ਾਹ ਨੂੰ ਜਿਸ ਵਕਤ ਪਹਿਲਾ ਪ੍ਰਕਾਸ਼ ਕੀਤਾ ਗਿਆ ਸਤਿਗੁਰਾਂ ਦਾ, ਗੁਰੂ ਪਾਤਸ਼ਾਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਭੂਮ ਆਸਣ ਕੀਤਾ। ਭੂਮ ਆਸਣ ਕਰਕੇ ਜਦੋਂ ਬੈਠੇ ਤੇ ਗੁਰਸਿੱਖ ਪੁੱਛਣ ਲੱਗੇ, ਕਹਿੰਦੇ ਮਹਾਰਾਜ ਆਪ ਜੀ ਦਾ ਆਸਣ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਗੁਰਬਾਣੀ ਦਾ ਪ੍ਰਕਾਸ਼ ਹੈ, ਅੱਜ ਤੋਂ ਬਾਅਦ ਸਾਡਾ ਭੂਮ ਆਸਣ ਹੋਵੇਗਾ। ਆਖੋ ਸਤਿਨਾਮ
ਵਾਹਿਗੁਰੂ ਜੀ।
ਭੂਮ ਆਸਣ ਦਾ ਮਤਲਬ ਧਰਤੀ ਤੇ ਆਸਣ ਹੋਵੇਗਾ। ਗੁਰਬਾਣੀ ਦੇ ਬਰਾਬਰ ਨਾ ਅਸੀਂ ਕੋਈ ਗੱਦੀ ਲਾਉਣੀ ਹੈ, ਨਾ ਕੋਈ ਮੇਜ਼ ਕੁਰਸੀ ਲਾਉਣੀ ਹੈ, ਕਿਸੇ ਨੂੰ ਵੀ ਉੱਚਾ ਬੈਠਣ ਦਾ ਕੋਈ ਅਧਿਕਾਰ ਨਹੀਂ ਹੈ। ਆਖੋ ਸਤਿਨਾਮ
ਵਾਹਿਗੁਰੂ ਜੀ।
ਪਹਿਲਾ ਪ੍ਰਕਾਸ਼ ਮਨਾਇਆ। ਹੁਣ ਆਪਾਂ ਝਾਤ ਮਾਰੀਏ ਵੀ ਅਸੀਂ ਕਿੰਨਾ ਕੁ ਪਹਿਰਾ ਦਿੰਦੇ ਹਾਂ। ਜਦੋਂ ਗੁਰੂ ਸਾਹਿਬ ਸਾਡੇ ਘਰ ਜਾਂਦੇ ਨੇ ਉਦੋਂ ਵੀ ਸਾਡੀਆਂ ਕੁਰਸੀਆਂ ਡਹੀਆਂ ਹੁੰਦੀਆਂ। ਆਖੋ ਸਤਿਨਾਮ
ਵਾਹਿਗੁਰੂ ਜੀ।
ਗੁਰਦੁਆਰਿਆਂ ਦੇ ਵਿੱਚ ਵੀ ਮੇਜ਼ ਕੁਰਸੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਤਾਬੇ ਵਹਾਇਆ, ਹੈੱਡ ਗ੍ਰੰਥੀ ਥਾਪਿਆ। ਉਦੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਈ ਵੀ ਬਰਾਬਰ ਗੱਦੀ ਲਾ ਕੇ ਨਹੀਂ ਬੈਠੇ। ਆਖੋ ਸਤਿਨਾਮ ਜਿਨ੍ਹਾਂ ਨੇ ਭਗਤਾਂ ਦੀ ਬਾਣੀ ਸੰਭਾਲ ਕੇ ਰੱਖਿਆ।
ਵਾਹਿਗੁਰੂ ਜੀ।
ਅੱਜ ਵੀ ਅਕਾਲ ਤਖਤ ਸਾਹਿਬ ਤੇ ਦਰਸ਼ਨ ਕਰਿਓ, ਜਿੱਥੇ ਸਤਿਗੁਰਾਂ ਦੇ ਸਰੂਪ ਸੁਭਾਇਮਾਨ ਸੱਚਖੰਡ ਸਾਹਿਬ ਥੱਲੇ ਆਸਣ ਲਾਇਆ ਜਾਂਦਾ। ਗੁਰੂ ਪਾਤਸ਼ਾਹ ਨੂੰ ਪੁੱਛਿਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਬਚਨ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦਾ ਆਸਣ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਡਾ ਆਸਣ ਉੱਥੇ ਹੋਵੇਗਾ ਜਿੱਥੇ ਗੁਰਬਾਣੀ ਦਾ ਪ੍ਰਕਾਸ਼, ਉਹਦੇ ਥੱਲੇ ਸਾਡਾ ਆਸਣ ਹੋਣਾ। ਆਖੋ ਸਤਿਨਾਮ।
ਵਾਹਿਗੁਰੂ ਜੀ।
ਗੁਰਬਾਣੀ ਦਾ ਅਦਬ ਸਤਿਕਾਰ। ਜਿੱਥੇ ਗੁਰਬਾਣੀ ਦਾ ਪ੍ਰਕਾਸ਼ ਹੋਵੇਗਾ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਥੱਲੇ ਸਾਡਾ ਆਸਣ ਹੋਣਾ। ਉਹਦੇ ਬਾਅਦ ਗੁਰੂ ਸਾਹਿਬ ਬਰਾਬਰ ਨਹੀਂ ਬੈਠੇ। ਫਿਰ ਪਹਿਲਾ ਪ੍ਰਕਾਸ਼ ਹੋਇਆ। ਦੂਸਰਾ ਆਉਂਦਾ ਹੈ ਸੰਪੂਰਤਾ ਦਿਵਸ। ਨੌਵੇਂ ਪਾਤਸ਼ਾਹ ਦੀ ਬਾਣੀ ਨਹੀਂ ਸੀ ਹੈ ਪੋਥੀ ਸਾਹਿਬ ਦੇ ਵਿੱਚ। ਫਿਰ ਕਲਗੀਧਰ ਪਾਤਸ਼ਾਹ ਸੱਚੇ ਪਾਤਸ਼ਾਹ ਨੇ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਂਸੀ ਕਮਰ ਕਸਾ ਖੋਲ੍ਹਿਆ ਜਦੋਂ ਧਰਮ ਯੁੱਧ ਤੋਂ ਬਾਅਦ। ਉੱਥੇ ਫਿਰ 48 ਸਿੰਘਾਂ ਨੂੰ ਅਰਥਾਂ ਸਮੇਤ ਬਾਣੀ ਪੜ੍ਹਾਈ। ਉੱਥੇ ਧੀਰ ਮੱਲ ਦੇ ਕੋਲ ਭੇਜਿਆ ਗਿਆ ਵੀ ਜਾ ਕੇ ਸਰੂਪ ਲੈ ਕੇ ਆਓ, ਵੀ ਗੁਰੂ ਪਾਤਸ਼ਾਹ ਦੀ ਜਿਹੜੀ ਬਾਣੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਉਹਦੇ ਵਿੱਚ ਅੰਕਿਤ ਕਰੀ ਜਾਵੇ। ਧੀਰ ਮੱਲ ਨੇ ਜਵਾਬ ਦਿੱਤਾ ਸੀ, ਵਾਪਸ ਆ ਗਏ ਸਿੰਘ। ਫਿਰ ਗੁਰੂ ਪਾਤਸ਼ਾਹ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਭਾਈ ਮਣੀ ਸਿੰਘ ਨੂੰ ਲਿਖਾਰੀ ਬਣਾ ਕੇ ਬਾਣੀ ਪੜ੍ਹਾਈ। ਸਾਰੀ ਬਾਣੀ ਲਿਖੀ ਗਈ, 48 ਸਿੰਘਾਂ ਨੂੰ ਅਰਥਾਂ ਸਮੇਤ ਪੜ੍ਹਾਈ ਤੇ ਬਾਬਾ ਦੀਪ ਸਿੰਘ ਜੀ ਨੇ ਸਰੂਪ ਲਿਖੇ। ਅੱਜ ਵੀ ਤਖਤ ਸਾਹਿਬ ਤੇ ਆਪਾਂ ਦਰਸ਼ਨ ਕਰ ਸਕਦੇ ਹਾਂ। ਸੰਪੂਰਨ ਬਾਣੀ ਹੋਈ 1430 ਅੰਗ। ਹੁਕਮ ਕੀ ਕੀਤਾ ਕਿ ਬੇਸ਼ੱਕ ਬਾਬਾ ਦੀਪ ਸਿੰਘ ਨੂੰ ਕਹਿੰਦੇ ਸਿਰ ਧੜ ਦੇ ਨਾਲੋਂ ਵੱਖ ਹੋ ਜੇ, ਬਾਣੀ ਪੜ੍ਹਨੀ ਤੇ ਪੜ੍ਹਾਉਣੀ ਨਹੀਂ ਛੱਡਣੀ। ਭਾਈ ਮਣੀ ਸਿੰਘ ਨੂੰ ਕਿਹਾ ਵੀ ਬੇਸ਼ੱਕ ਬੰਦੋਬੰਦ ਕੱਟਿਆ ਜਾਵੇ, ਗੁਰਬਾਣੀ ਦਾ ਪ੍ਰਚਾਰ ਕਰਨਾ, ਬਾਣੀ ਪੜ੍ਹਨੀ ਤੇ ਪੜ੍ਹਾਉਣੀ ਨਹੀਂ ਛੱਡਣੀ। ਬਾਬਾ ਦੀਪ ਸਿੰਘ ਬੇਨਤੀ ਕਰਨ ਲੱਗੇ, ਮਹਾਰਾਜ ਜੋ ਸੀਸ ਹੈ ਆਪ ਦੇ ਚਰਨਾਂ ਦੇ ਵਿੱਚ ਲੱਗ ਜੇ। ਬਾਬਾ ਮਣੀ ਸਿੰਘ ਨੇ ਬੇਨਤੀ ਕਰੀ, ਮਹਾਰਾਜ ਸੱਚੇ ਪਾਤਸ਼ਾਹ ਬੰਦੋਬੰਦ ਤਾਂ ਕੱਟੇ ਜਾਣਗੇ, ਪਰ ਆਪ ਸਮਰੱਥ ਬਣਾਇਓ। ਬਾਬਾ ਭਾਈ ਮਣੀ ਸਿੰਘ ਦੇ ਬੰਦੋਬੰਦ ਕੱਟੇ ਗਏ।
ਬਾਬਾ ਦੀਪ ਸਿੰਘ ਦਾ ਧਰਮ ਯੁੱਧ ਦੇ ਵਿੱਚ ਲੜਦਿਆਂ ਸੀਸ ਸੀ ਜਿਹੜਾ ਬਾਬਾ ਜੀ ਨੇ ਹਥੇਲੀ ਤੇ ਲਿਆ, ਧੜ ਵੇਖੋ ਕਿੱਥੇ ਡਿੱਗੀ ਤੇ ਗੁਰੂ ਪਾਤਸ਼ਾਹ ਦੀਆਂ ਪਰਕਰਮਾਂ ਦੇ ਵਿੱਚ ਲੱਗਿਆ ਜਾ ਕੇ। ਆਖੋ ਸਤਨਾਮ।
ਵਾਹਿਗੁਰੂ ਜੀ।
ਇੱਕ ਦੋ ਹੈ ਨਾ, ਇੱਕ ਤੇ ਪ੍ਰਕਾਸ਼, ਪਹਿਲਾ ਪ੍ਰਕਾਸ਼ ਹੋ ਗਿਆ, ਦੂਜਾ ਸੰਪੂਰਨਾ ਦਿਵਸ ਹੋ ਗਿਆ, ਤੀਸਰਾ ਹੋ ਗਿਆ ਗੁਰਤਾ ਗੱਦੀ, ਜੋ ਸੱਚਖੰਡ ਨੰਦੇੜ ਸ੍ਰੀ ਹਜੂਰ ਸਾਹਿਬ ਜਾ ਕੇ ਸਿੱਖਾਂ ਨੂੰ ਕਿਹਾ, ਜਿਵੇਂ ਬਾਬਾ ਜੀ ਪੜ੍ਹਦੇ ਸੀ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚੈ ਖੋਜ ਸ਼ਬਦ ਮੇਂ ਲੇਹ। ਜਿਹੜੇ ਬਾਣੀ ਦੇ ਵਿੱਚ ਰੰਗੇ ਗਏ ਨਾ, ਇਕੱਲੇ ਭਾਈ ਨਹੀਂ, ਬੀਬੀਆਂ ਵੀ ਰੰਗੀਆਂ ਹੋਈਆਂ ਸੀ, ਬੀਬੀਆਂ ਵੀ ਸ਼ਹੀਦ ਹੋਈਆਂ ਨੇ। ਮੀਰ ਮੰਨੂ ਦੀ ਕੈਦ ਦੇ ਵਿੱਚ ਸਵਾ ਸਵਾ ਮਣ ਦੇ ਪੀਸਣੇ ਪੀਸੇ, ਕੋਈ 2 ਮਹੀਨਿਆਂ ਦਾ, ਕੋਈ 2 ਸਾਲਾਂ ਦਾ, ਕੋਈ 5 ਸਾਲਾਂ ਦਾ, ਕੋਈ ਕੁੱਖ ਦੇ ਵਿੱਚ ਹੀ ਸੀ, ਗਰਭ ਦੇ ਵਿੱਚ। ਉਹਨਾਂ ਸਿੰਘਾਂ ਸ਼ਹੀਦਾਂ ਨੂੰ ਕਤਲ ਕੀਤਾ ਗਿਆ। ਗਲ ਦੇ ਵਿੱਚ ਬੱਚਿਆਂ ਦੇ ਟੋਟੇ ਕਰਕੇ ਹਾਰ ਪਾਏ ਗਏ, ਪਰ ਮਾਈਆਂ ਸਿਦਕੋਂ ਨਹੀਂ ਡੋਲੀਆਂ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪੜ੍ਹਦੇ ਹੁੰਦੇ, ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ। ਮਾਈਆਂ ਇਹੋ ਕਹਿੰਦੀਆਂ ਰਹੀਆਂ। ਭੈਣੋ, ਬੜੇ ਅਫਸੋਸ ਦੀ ਗੱਲ ਹੈ, ਮੇਰਾ ਸਮਾਂ ਵੀ ਪੂਰਾ ਹੋ ਗਿਆ। ਬੇਨਤੀ ਕਰਾਂ ਕਿ ਅੱਜ ਮਾਈਆਂ ਸਾਡੀਆਂ ਬਿਊਟੀ ਪਾਰਲਰ ਦੇ ਸਰਟੀਫਿਕੇਟ ਚੱਕੀ ਫਿਰਦੀਆਂ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਭਾਈ ਤਾਰੂ ਸਿੰਘ ਦਾ ਖੋਪਰ ਲਹਿ ਗਿਆ, ਕੇਸ ਕਤਲ ਨਹੀਂ ਹੋਣ ਦਿੱਤੇ। ਪਹਿਲਾਂ ਇਕੱਲੇ ਭਾਈਆਂ ਨੂੰ ਬੇਨਤੀ ਕਰਨੀ ਪੈਂਦੀ ਸੀ, ਅੱਜ ਪਹਿਲਾ ਨਾਮ ਮਾਈਆਂ ਦਾ ਆ ਗਿਆ। ਆਖੋ ਸਤਨਾਮ ਸ੍ਰੀ ਇਸ ਕਰਕੇ ਬੇਨਤੀ ਹੈ ਭਾਈ, ਏਜੰਸੀਆਂ ਤੋਂ ਬਚ ਜਾਓ।
ਵਾਹਿਗੁਰੂ ਜੀ।
ਕੇਸ ਗੁਰੂ ਕੀ ਮੋਹਰ ਹੈ, ਕੇਸਾਂ ਨੂੰ ਸੰਭਾਲ ਕੇ ਰੱਖੋ। ਔਰ ਜੋ ਮਹਾਂਪੁਰਖਾਂ ਨੇ ਸਾਨੂੰ ਪ੍ਰਚਾਰਿਆ, ਬਾਬਾ ਅਤਰ ਸਿੰਘ ਜੀ ਮਹਾਰਾਜ, ਮਹਾਂਪੁਰਖਾਂ ਨੇ ਸਾਨੂੰ ਬਾਣੀ ਪੜ੍ਹਾਈ ਹੈ, ਬਾਣੇ ਤੇ ਬਾਣੇ ਦੇ ਨਾਲ ਜੋੜਿਆ ਤੇ ਉਹਨਾਂ ਵਚਨਾਂ ਤੇ ਪੂਰੇ ਉਤਰੀਏ। ਆਓ ਇੱਕ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਸਾਰੇ ਬੋਲਿਓ ਧਾਰਨਾ ਦੇ ਵਿੱਚ। ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ।
ਸਿਰ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ, ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ। ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ।
ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ, ਰਹਿਣੀ ਰਹੈ ਸੋ ਸਿੱਖ ਮੇਰਾ, ਉਸਹਿ ਮੁਸ ਕਾ ਚੇਰਾ। ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣਾ ਭਾਣਾ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਆਓ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਆਓ ਅੱਗੇ ਮਹਾਂਪੁਰਖਾਂ ਤੋਂ ਆਪਾਂ ਗੁਰ ਇਤਿਹਾਸ ਸੁਣ ਕੇ, ਗੁਰਬਾਣੀ ਵਿਚਾਰ ਸੁਣ ਕੇ ਗੁਰੂ ਦੇ ਲੜ ਲੱਗੀਏ, ਗੁਰੂ ਵਾਲੇ ਬਣੀਏ। ਅੰਮ੍ਰਿਤ ਛਕੋ, ਸਿੰਘ ਸਜੋ, ਭੁੱਲ ਭਰ ਖਿਮਾ ਕਰ ਦੇਣੀ ਜੋ ਗੁਰਮਤਿ ਦੀਆਂ ਵਿਚਾਰਾਂ ਨੇ ਹਿਰਦੇ ਦੇ ਵਿੱਚ ਵਸਾ ਕੇ ਲੋਕ ਸੁਖੀਏ ਪਰਲੋਕ ਸੁਹੇਲੇ ਬਣੋ। ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ baba Sukhwinder Singh ਜੀ ਸਹਿਜੜਿਆ ਵਾਲਿਆਂ ਦਾ, ਜਿਨ੍ਹਾਂ ਨੇ ਗੁਰਬਾਣੀ ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਆਓ ਬੇਨਤੀ ਕਰੀਏ ਬਾਬਾ ਹਰਪਾਲ ਸਿੰਘ ਜੀ ਭੋਜੋਵਾਲੀਏ ਨੂੰ, ਤਕਰੀਬਨ 10 ਕੁ ਮਿੰਟਾਂ ਦੀ ਹਾਜ਼ਰੀ ਭਰਨਗੇ ਬਾਬਾ ਜੀ। ਉਹਨਾਂ ਤੋਂ ਉਪਰੰਤ ਹੋਰ ਵੀ ਜਥੇ ਬੈਠੇ ਆ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਬਾਬਾ ਹਰਪਾਲ ਸਿੰਘ ਜੀ ਭੋਜੋਵਾਲੀ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।